ਰੂਪਨਗਰ ਪੁਲਿਸ ਵੱਲੋਂ ਸ੍ਰੀ ਚਮਕੌਰ ਸਾਹਿਬ ਦੇ ਖੇਡ ਸਟੇਡੀਅਮ ਵਿਖੇ ਲੜਕੇ ਅਤੇ ਲੜਕੀਆਂ ਦੇ ਕੱਬਡੀ ਮੈਚ ਦਾ ਆਯੋਜਨ ਕੀਤਾ ਗਿਆ। ਐਸਐਸਪੀ ਗੁਲਨੀਤ ਸਿੰਘ ਖੁਰਾਣਾ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਕੀਤੀ ਇਨਾਮਾਂ ਦੀ ਵੰਡ। ਲੜਕਿਆਂ ਵਿੱਚ ਕੋਚਿੰਗ ਸੈਂਟਰ ਆਸਪੁਰ ਤੇ ਲੜਕੀਆਂ ਦੇ ਖੇਡ ਮੁਕਾਬਲਿਆਂ ਵਿੱਚ ਸ੍ਰੀ ਚਮਕੌਰ ਸਾਹਿਬ ਦੀ ਟੀਮ ਨੇ ਪਹਿਲਾ ਸਥਾਨ ਹਾਸਲ ਕੀਤਾ। ਸ੍ਰੀ ਚਮਕੌਰ ਸਾਹਿਬ ਸਮਾਜ ਵਿੱਚੋਂ ਨਸ਼ੇ ਦੇ ਘੋਲ ਰੂਪੀ ਦੈਂਤ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ। ਇਸੇ ਲੜੀ ਤਹਿਤ ਨਸ਼ਿਆਂ ਦੇ ਮਨੁੱਖੀ ਜੀਵਨ ਤੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨ ਅਤੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਸ੍ਰੀ ਚਮਕੌਰ ਸਾਹਿਬ ਦੇ ਖੇਡ ਸਟੇਡੀਅਮ ਵਿਖੇ ਕੱਬਡੀ ਮੈਚ ਲੜਕੇ ਅਤੇ ਲੜਕੀਆਂ ਦਾ ਆਯੋਜਨ ਕੀਤਾ ਗਿਆ।
ਮਾਨਯੋਗ ਸਰਦਾਰ ਗੁਰਲੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਸਰਦਾਰ ਰਾਜਪਾਲ ਸਿੰਘ ਜੀ ਅਰਜਨਾ awardee, ਐਸਪੀ ਹੈੱਡਕੁਆਟਰ ਰੂਪਨਗਰ ਸਰਦਾਰ ਮਨਜੀਤ ਸਿੰਘ ਜੀ ਔਲਖ ਸਾਹਿਬ ਡੀਐਸਪੀ।
ਇਹਨਾਂ ਕੱਬਡੀ ਮੈਚਾਂ ਦੌਰਾਨ ਸੀਨੀਅਰ ਕਪਤਾਨ ਪੁਲਿਸ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਵੱਲੋਂ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਗਈ ਅਤੇ ਇਨਾਮਾਂ ਦੀ ਵੰਡ ਕੀਤੀ ਗਈ। ਇਸ ਮੌਕੇ ਸੰਬੋਧਨ ਕਰਦਿਆਂ ਸੀਨੀਅਰ ਕਪਤਾਨ ਪੁਲਿਸ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸੱਸਾ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਸ਼੍ਰੀ ਗੌਰਵ ਯਾਦਵ ਅਤੇ ਡਿਪਟੀ ਇੰਸਪੈਕਟਰ ਜਨਰਲ ਪੁਲਿਸ ਰੂਪਨਗਰ ਰੇਂਜ ਸ਼੍ਰੀਮਤੀ ਨਲੰਬਰੀ ਜਗਦਲੇ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਪੁਲਿਸ ਵੱਲੋਂ ਜਿੱਥੇ ਨਸ਼ਿਆਂ ਦੀ ਖਾਤਮੇ ਲਈ ਨਸ਼ਾ ਤਸਕਰਾਂ ਖਿਲਾਫ ਵਿਆਪਕ ਪੱਧਰ ਉੱਤੇ ਕਾਰਵਾਈ ਕੀਤੀ ਗਈ ਹੈ, ਉੱਥੇ ਹੀ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਲਈ ਖੇਡ ਮੈਦਾਨਾਂ ਨਾਲ ਜੋੜਿਆ ਜਾ ਰਿਹਾ ਹੈ ਤੇ ਖੇਡਾਂ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਦਾਵਾ ਰਾਜੇ ਖੇਲੇ ਦਾ ਪੈਂਦੀ ਹੋਈ ਰੇਡ, ਚਾਰ ਖਿਡਾਰਨ ਬਿਲਕੁਲ ਤਿਆਰੀ ਦੇ ਵਿੱਚ ਨੇ। ਖਿਡਾਰਨ ਐਨ ਵੱਧ ਕੇ ਟਰਾਈ ਕੀਤੀ ਹੈ, ਕੋਸ਼ਿਸ਼ ਕੀਤੀ ਹੈ ਸਟਾਪ ਲਾਉਣ ਦੀ। ਫੜਿਆ ਹੋਇਆ ਗੁੱਟ ਖਾਂਦੇ ਦੂਰ ਕੀਤੇ ਜਾ ਰਹੇ ਆ ਕਿ ਚੀਰ ਦਿੰਦੇ ਨੇ ਪਹਿਲਵਾਨ ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ। ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ।
ਉਨ੍ਹਾਂ ਆਪਣੇ ਸੰਬੋਧਨ ਵਿੱਚ ਨੌਜਵਾਨਾਂ ਨੂੰ ਖੇਡਾਂ ਵਿੱਚ ਵੱਧ ਤੋਂ ਵੱਧ ਤੇ ਸ਼ਮੂਲੀਅਤ ਕਰਨ ਲਈ ਪ੍ਰੇਰਿਤ ਕਰਦਿਆਂ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਇਸ ਤੋਂ ਇਲਾਵਾ ਉਨ੍ਹਾਂ ਜ਼ਿਲ੍ਹੇ ਦੇ ਆਮ ਲੋਕਾਂ ਨੂੰ ਵੀ ਅਪੀਲ ਕਰਦਿਆਂ ਕਿਹਾ ਕਿ ਨਸ਼ਿਆਂ ਦੇ ਖਾਤਮੇ ਲਈ ਜ਼ਿਲ੍ਹਾ ਪੁਲਿਸ ਨੂੰ ਪੂਰਨ ਸਹਿਯੋਗ ਦਿੱਤਾ ਜਾਵੇ ਅਤੇ ਇਸ ਸੰਬੰਧੀ ਆਪਣੇ ਆਸ-ਪਾਸ ਕਿਸ਼ੋਰ ਅਵਸਥਾ ਦੇ ਬੱਚਿਆਂ ਨੂੰ ਜਾਗਰੂਕ ਵੀ ਕੀਤਾ ਜਾਵੇ।
ਲੋ ਰੂਪ ਦਮਨ ਖੜਾਰਨਾ, ਤਕੜਾ ਸਟਾਪ ਲੱਗੀ ਹੈ। ਰੂਪ ਦਮਨ ਖੜਾਰਨਾ ਮੈਡਮ ਪ੍ਰਿਯੰਕਾ ਸੈਣੀ ਜੀ, ਇਹਨਾਂ ਨੇ ਦੋ ਵਾਰੀ ਵਿਸ਼ਵ
ਉਨ੍ਹਾਂ ਕਿਹਾ ਕਿ ਜ਼ਿਲ੍ਹਾ ਪੁਲਿਸ ਵੱਲੋਂ ਨਸ਼ਿਆਂ ਦੇ ਖਾਤਮੇ ਲਈ ਆਰੰਭੀ ਗਈ ਇਹ ਮੁਹਿੰਮ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਜਾਰੀ ਰਹੇਗੀ। ਇਸ ਖੇਡ ਟੂਰਨਾਮੈਂਟ ਵਿੱਚ ਤੀਹ ਅਗਸਤ ਅਤੇ ਇਕੱਤੀ ਅਗਸਤ ਦੋ ਦਿਨ ਲੜਕੇ ਅਤੇ ਲੜਕੀਆਂ ਦੇ ਕੱਬਡੀ ਦੇ ਮੈਚ ਕਰਵਾਏ ਗਏ, ਜਿਨ੍ਹਾਂ ਵਿੱਚ ਕੋਚਿੰਗ ਸੈਂਟਰ ਆਸਪੁਰ ਨੇ ਪਹਿਲਾ ਸਥਾਨ, ਘਨੌਲੀ ਕਲੱਬ ਨੇ ਦੂਜਾ ਅਤੇ ਸ੍ਰੀ ਅਨੰਦਪੁਰ ਸਾਹਿਬ ਦੀ ਟੀਮ ਨੇ ਤੀਜਾ ਸਥਾਨ ਹਾਸਲ ਕੀਤਾ।
ਤਾੜੀਆਂ ਮਾਰਦੀਆਂ ਜ਼ੋਰਦਾਰ ਇੱਕ ਵਾਰੀ। ਸਭ ਤੋਂ ਪਹਿਲਾਂ ਜਿਹੜੀ ਕੋਚਿੰਗ ਸੈਂਟਰ ਆਸਪੁਰ ਦੀ ਟੀਮ ਸਰ ਜੀ, ਮੈਡਮ ਪ੍ਰਿਯੰਕਾ ਸੈਣੀ ਜੀ, ਇਹਨਾਂ ਨੇ ਦੋ ਵਾਰੀ ਵਿਸ਼ਵ ਕਬੱਡੀ ਕੱਪ ਦੇ ਵਿੱਚ ਭਾਰਤੀ ਟੀਮ ਦੀ ਲੜਕਿਆਂ ਦੀ ਟੀਮ ਦੀ ਕਪਤਾਨਗੀ ਕੀਤੀ ਹੈ।
ਇਸੇ ਤਰ੍ਹਾਂ ਲੜਕੀਆਂ ਦੇ ਖੇਡ ਮੁਕਾਬਲਿਆਂ ਵਿੱਚ ਸ੍ਰੀ ਚਮਕੌਰ ਸਾਹਿਬ ਦੀ ਟੀਮ ਨੇ ਪਹਿਲਾ ਅਤੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਦੂਜਾ ਸਥਾਨ ਹਾਸਲ ਕੀਤਾ।
ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਲੋਕ ਅਸ਼ੀਰਵਾਦ ਦਿੱਤਾ ਜਾ ਰਿਹਾ ਇਹਨਾਂ ਲੜਕੀਆਂ ਨੂੰ। ਸਰਦਾਰ ਗੁਰਲੀਤ ਸਿੰਘ ਜੀ ਖੁਰਾਣਾ, ਐਸਐਸਪੀ ਸਾਹਿਬ ਰੂਪਨਗਰ, ਸਰਦਾਰ ਰਾਜਪਾਲ ਸਿੰਘ ਜੀ ਅਰਜਨਾ awardee, SSP headquarter Rupnagar, Sardar Manjeet Singh ji Aulakh, DSP ਸਾਹਿਬ ਸ਼੍ਰੀ ਚਮਕੌਰ ਸਾਹਿਬ, ਰੋਹਿਤ ਸ਼ਰਮਾ ਜੀ ਐਸਐਚਓ ਸਾਹਿਬ ਸ਼੍ਰੀ ਚਮਕੌਰ ਸਾਹਿਬ, ਸਾਂਝ ਕੇਂਦਰ ਜ਼ਿਲ੍ਹਾ ਰੂਪਨਗਰ ਦੀ ਸਮੁੱਚੀ ਟੀਮ, ਇਹਨਾਂ ਟੀਮਾਂ ਨੂੰ ਇਹਨਾਂ ਦਾ ਮਾਨ ਸਨਮਾਨ ਜਿਹੜਾ ਦਿੱਤਾ ਜਾ ਰਿਹਾ ਨਾ ਲੜਕਿਆਂ ਦੀ ਟੀਮ ਨੂੰ। ਤਾੜੀਆਂ ਮਾਰਦੇ ਇੱਕ ਵਾਰੀ ਇਹਨਾਂ ਬੱਚਿਆਂ ਦੇ ਨਾਂ ਤੇ। ਫੁੱਟਬਾਲ ਦਾ, ਹਾਕੀ ਦਾ ਨਰਸਰੀ ਇਲਾਕਾ ਹੈ। ਕੱਪ ਦੇ ਵਿੱਚ ਭਾਰਤ ਦੀ ਟੀਮ ਦੀ ਲੜਕਿਆਂ ਦੀ ਦੋ ਵਾਰ ਜਿਹੜੀ ਯੋਗ ਅਗਵਾਈ ਕੀਤੀ। ਸੈਣੀ ਜੀ, ਤਾੜੀਆਂ ਮਾਰ ਦਿਓ। ਪੰਜਾਬ ਸਰਕਾਰ ਦੇ ਸੰਦੀਪ ਸਿੰਘ ਜੀ ਸੋਨੂ ਕੋਚ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ ਇਹਨਾਂ ਟੀਮਾਂ ਨੂੰ ਤਿਆਰ ਕਰਕੇ ਖੇਡ ਮੈਦਾਨ ਦੇ ਵਿੱਚ ਮੈਚ ਖੇਡਣ ਲਈ ਉਤਾਰਿਆ ਗਿਆ। ਇਹ ਸ਼ਾਨਦਾਰ ਲੜਕੇ ਦਾ ਮੁਕਾਬਲਾ। ਇਸ ਮੁਕਾਬਲੇ ਤੋਂ ਬਾਅਦ ਫਾਈਨਲ ਮੈਚ ਖੇਡਿਆ ਜਾਣਾ ਲੜਕਿਆਂ ਦਾ, ਮੁੰਡਿਆਂ ਦਾ। ਕੋਚਿੰਗ ਸੈਂਟਰ ਆਸਪਰ ਵਾਸੇ ਘਨੌਲੀ, ਇਹ ਵੀ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਕਿ ਜਿਹੜਾ ਤੀਰ ਨਿਸ਼ਾਨਾ ਖੁੰਝਦੇ ਉਹ ਕਰਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ, ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰਦੇ ਵਾਰ।
ਜਿੰਨੇ ਵੀ ਮੋਤਬਰ ਇੱਥੋਂ ਆਪਣੇ ਚਮਕੌਰ ਸਾਹਿਬ ਹਲਕੇ ਤੋਂ ਆਏ ਹੈਗੇ ਨੇ, ਐਸਪੀ ਸਾਹਿਬ, ਡੀਐਸਪੀ ਸਾਹਿਬ, ਐਸਐਚਓ ਸਾਹਿਬ, ਸਾਡੀ ਸਾਂਝ ਦੀ ਟੀਮ ਔਰ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਸਾਡੇ ਜਿਹੜੇ ਖਿਡਾਰੀ ਇੱਥੇ ਆ ਕਰਕੇ ਜਿਨ੍ਹਾਂ ਨੇ ਵਧੀਆ ਪਰਫਾਰਮੈਂਸ ਦਿਖਾਈ ਹੈਗੀ ਹੈ। ਔਰ ਮੈਂ ਕਹਿੰਦਾ ਹੈਗਾ ਇੰਟਰਨੈਸ਼ਨਲ ਲੈਵਲ ਦਾ ਮੈਚ ਇਹਨਾਂ ਨੇ ਬੱਚਿਆਂ ਨੇ ਖੇਡਿਆ ਇੱਥੇ ਔਰ ਅ, ਮੈਂ ਦੇਖਿਆ ਬਿਲਕੁਲ ਫਿਟ, ਯੰਗ, ਤੇ ਮੈਂ ਇਹੀ ਚਾਹੁੰਦਾ ਹਾਂ ਕਿ ਹਰ ਬੱਚਾ ਜਿਹੜਾ ਆਪਣੇ ਹਲਕੇ ਦਾ ਹੈਗਾ, ਉਹ ਇਹੋ ਜਿਹਾ ਫਿਟ ਤੇ ਯੰਗ ਹੋਵੇ ਜਿਹੜਾ ਕਿ ਬਾਕੀਆਂ ਨੂੰ ਮਾਤ ਦੇ ਸਕੇ। ਔਰ ਇਹ ਤਾਂ ਹੀ ਪੋਸੀਬਲ ਹੈਗਾ ਜਦੋਂ ਆਪਾਂ ਨਸ਼ਿਆਂ ਤੋਂ ਦੂਰ ਰਹਾਂਗੇ। ਤੇ ਪੁਲਿਸ, ਰੂਪਨਗਰ ਪੁਲਿਸ, ਪੰਜਾਬ ਪੁਲਿਸ, ਡੀਜੀਪੀ ਸਾਹਿਬ, ਪੰਜਾਬ ਸਰਕਾਰ ਸਾਰੀ ਇਸੇ ਕੰਮ ਤੇ ਲੱਗੀ ਹੋਈ ਹੈ। ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਹੈਗਾ। ਜਿੱਥੇ ਆਪਾਂ ਤੁਹਾਨੂੰ ਕਹਿੰਦੇ ਹਾਂ ਕਿ ਸਾਡੇ ਨਾਲ ਅੱਗੇ ਆਓ, ਅੱਗੇ ਆ ਕੇ ਤੁਸੀਂ ਖੜੋ, ਕਿਉਂਕਿ ਇਹ ਇੱਕ ਸਾਮੂਹਿਕ ਵਾਰ ਹੈਗੀ ਹੈ, ਸਾਰਿਆਂ ਦੀ ਸਾਂਝੀ ਹੈਗੀ ਹੈ, ਕੱਲੀ ਪੁਲਿਸ ਦੀ ਨਹੀਂ, ਕੱਲੀ ਐਡਮਿਨਿਸਟ੍ਰੇਸ਼ਨ ਦੀ ਨਹੀਂ, ਕੱਲੀ ਪਬਲਿਕ ਦੀ ਨਹੀਂ ਹੈਗੀ। ਜਦੋਂ ਸਾਰੇ ਇਕੱਠੇ ਹੋਵਾਂਗੇ ਤਾਂ ਹੀ ਆਪਾਂ ਇਸ ਤੋਂ ਜਿੱਤ ਸਕਦੇ ਹਾਂ। ਪਹਿਲਾ ਟੈਰਰਿਜ਼ਮ ਵੀ ਆਪਾਂ ਤਾਂ ਹੀ ਹਰਾਇਆ ਸੀਗਾ ਜਦੋਂ ਸਾਰੇ ਇਕੱਠੇ ਹੋਏ ਸੀਗੇ। ਤੇ ਆਪਾਂ ਨੂੰ ਇਸ ਵਾਰ ਅਗੇਂਸਟ ਡਰੱਗਸ ਨੂੰ ਇੱਕ ਟੈਰਰਿਜ਼ਮ ਮੰਨਣਾ ਚਾਹੀਦਾ ਹੈਗਾ ਔਰ ਸਾਰਿਆਂ ਨੂੰ ਇਕੱਠੇ ਹੋ ਕਰਕੇ, ਸੁਸਾਇਟੀ, ਪੁਲਿਸ, ਐਡਮਿਨਿਸਟ੍ਰੇਸ਼ਨ, ਸਾਰਿਆਂ ਨੂੰ ਇਕੱਠੇ ਹੋ ਕਰਕੇ ਕੰਮ ਕਰਨ ਦੀ ਲੋੜ ਹੈਗੀ ਹੈ। ਮੈਂ ਫੇਰ ਇੱਕ ਵਾਰੀ ਪੂਰੀ ਰੂਪਨਗਰ ਪੁਲਿਸ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਬੱਚਿਆਂ ਨੂੰ ਇਹੀ ਕਹਿਣਾ ਹੈ ਕਿ ਇਸੇ ਤਰੀਕੇ ਦੇ ਨਾਲ ਅੱਗੇ ਲੱਗੇ ਰਹਿਣਾ ਹੈ ਔਰ ਉੱਚੇ ਮੁਕਾਮ ਹਾਸਿਲ ਕਰਨੇ ਹੈ।
ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈਗੀ ਹੈ, ਉਹਦੇ ਵਿੱਚ ਰੂਪਨਗਰ ਪੁਲਿਸ ਜਿਹੜੀ ਹੈਗੀ ਹੈ, ਉਹ ਪੰਜਾਬ ਅਗੇਂਸਟ ਡਰੱਗਸ ਬੈਨਰ ਦੇ ਹੇਠ ਲਗਾਤਾਰ ਜਿਹੜੀ ਹੈ ਅਵੇਅਰਨੈਸ ਡਰਾਈਵ ਚਲਾ ਰਹੀ ਹੈਗੀ ਹੈ। ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਜਿਹੜੇ ਆਪਣੇ ਯੁਵਾ ਹੈਗੇ ਨੇ, ਮੁੰਡੇ ਹੈਗੇ ਨੇ, ਸਪੋਰਟਸ ਦੀ ਤਰਫ ਉਹਨਾਂ ਨੂੰ ਆਕਰਸ਼ਿਤ ਕਰਨ ਵਾਸਤੇ ਆਪਾਂ ਲਗਾਤਾਰ ਜਿਹੜਾ ਹੈਗਾ ਅਵੇਅਰਨੈਸ ਕੈਂਪਸ ਕਰ ਰਹੇ ਹੈਗੇ ਆ, ਜਿੱਥੇ ਆਪਾਂ ਸਕੂਲ ਕਾਲਜਸ ਵਿੱਚ ਜਾ ਕਰਕੇ ਵੀ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਉੱਥੇ ਇੱਥੇ ਮੈਚਸ ਕਰਾ ਕਰਕੇ ਪਹਿਲਾਂ ਵੀ ਆਪਾਂ hockey match, cricket match, volleyball matches ਕਰਾਏ ਨੇ। ਇਸ ਵਾਰ ਜਿਹੜਾ ਹੈਗਾ ਆਪਾਂ ਚਮਕੌਰ ਸਾਹਿਬ ਹਲਕੇ ਵਿੱਚ ਕਬੱਡੀ ਦੇ ਮੈਚਸ ਕਰਾਏ ਹੈਗੇ ਨੇ ਕੁੜੀਆਂ ਤੇ ਮੁੰਡਿਆਂ ਦੇ, ਔਰ ਕਾਫੀ ਚੰਗੇ ਕੱਲ ਮੈਚਸ ਹੋਏ ਨੇ। ਅੱਜ ਇਹਨਾਂ ਦੇ ਫਾਈਨਲਸ ਹੈਗੇ ਨੇ ਔਰ ਸਾਰੇ ਇਹਨੂੰ ਦੇਖ ਕਰਕੇ ਲੁਤਫ ਵੀ ਉਠਾਈਏ ਤੇ ਨਾਲ ਜਿਹੜਾ ਸਾਡਾ ਮੈਸੇਜ ਹੈਗਾ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਸਭ ਤੋਂ ਚੰਗੀ ਚੀਜ਼ ਜਿਹੜੀ ਹੈਗੀ ਉਹ ਖੇਡ ਹੈ। ਅਗਰ ਬੰਦਾ ਆਪਣੀ ਲਾਈਫ ਵਿੱਚ ਘੰਟਾ ਇੱਕ ਡੇਲੀ ਦਾ ਜਿਹੜਾ ਹੈਗਾ ਉਹ ਖੇਡਾਂ ਵਿੱਚ ਮੈਦਾਨ ਵਿੱਚ ਲਾਉਂਦਾ ਹੈ, ਤਾਂ ਉਹਨੂੰ ਕਿਸੇ ਤਰੀਕੇ ਦੇ ਨਸ਼ੇ ਦੀ ਲੋੜ ਨਹੀਂ ਹੈਗੀ ਹੈ, ਨਾ ਉਹਨੂੰ ਕਦੇ ਤਲਬ ਲੱਗੂਗੀ। ਤੇ ਇਹ ਬੱਚੇ ਕਾਫੀ ਚੰਗਾ ਮੈਸੇਜ ਸਾਰਿਆਂ ਨੂੰ ਦੇ ਰਹੇ ਹੈਗੇ ਨੇ। ਇਸ ਮੈਸੇਜ ਨੂੰ ਆਪਾਂ ਐਕਸੈਪਟ ਕਰੀਏ ਤੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਸਰ, ਜਿਹੜੇ ਭਰਤੀਆਂ ਖੋਲ੍ਹਦੀਆਂ ਉਹਦੇ ਵਿੱਚ।
ਦੇਖੋ ਜੀ, ਸਰਟੀਫਿਕੇਟ ਹਮੇਸ਼ਾ ਜਿਹੜਾ ਹੈਗਾ ਬੰਦੇ ਨੂੰ ਮੋਟੀਵੇਟ ਕਰਦੇ ਹੈਗੇ ਨੇ। ਹੁਣ ਐਗਜ਼ੈਕਟਲੀ ਇਹਦਾ ਕੁਝ ਪਰਸੈਂਟੇਜ ਬਣਦਾ ਹੈ ਜਾਂ ਨਹੀਂ ਬਣਦਾ ਹੈ, that is a policy matter, but ਜਿਹੜੇ ਬੱਚੇ ਗਰਾਊਂਡ ਵਿੱਚ ਚੰਗਾ ਕਰਦੇ ਹੈਗੇ ਨੇ, ਪੜ੍ਹਾਈ ਵਿੱਚ ਚੰਗਾ ਕਰਦੇ, ਉਹਨਾਂ ਵਾਸਤੇ ਹਮੇਸ਼ਾ ਜ਼ਿੰਦਗੀ 'ਚ ਆਪਸ਼ਨ ਖੁੱਲ੍ਹੇ ਹੁੰਦੇ ਹੈਗੇ ਨੇ। ਅਸੀਂ ਵੀ ਜਦੋਂ ਛੋਟੇ ਹੁੰਦੇ ਸੀਗੇ ਗਰਾਊਂਡ 'ਚ ਜਾਂਦੇ ਸੀਗੇ ਤੇ ਅੱਜ ਸਾਨੂੰ ਉਸ ਚੀਜ਼ ਦਾ ਮਾਣ ਹੈਗਾ ਕਿ ਆਪਾਂ ਫਿਟ ਹੈਗੇ ਆ ਔਰ ਇੰਨੀ ਪੜ੍ਹਾਈ ਕਰਕੇ ਆਪਾਂ ਇੱਥੇ ਪਹੁੰਚੇ ਹੈਗੇ ਆ, ਤੇ ਇਹ ਬੱਚੇ ਵੀ ਅੱਗੇ ਬਹੁਤ ਵਧੀਆ ਵਧੀਆ ਕੰਮ ਕਰਨਗੇ ਔਰ ਵੱਡੇ ਮੁਕਾਮ ਹਾਸਿਲ ਕਰਨਗੇ।